ਅਰਦਾਸ ਦਾ ਅਰਥ ਹੀ ਹੁੰਦਾ, ਚਲੋ ਸਿੰਘ ਸਾਹਿਬ ਉਹ ਤਖਤ ਆਪਣਾ, ਉੱਥੇ ਮਰਜ਼ਾਦਾ ਵਾ। ਅਸੀਂ ਵੀ ਗਿਆਨੀ ਕੁਲਵਿੰਦਰ ਸਿੰਘ ਜੀ ਅਰਦਾਸੀਏ ਸਿੰਘ, ਅਸੀਂ ਨੂਰ ਮਹਿਲ ਮਿਲੇ, ਬੜੀ ਪਿਆਰੀ ਰੂਹ, ਹੁਣ ਨਿਊਜ਼ੀਲੈਂਡ ਆ। ਤੇ ਉਹਨਾਂ ਨੂੰ ਇਹ ਚੀਜ਼ ਕਹੀ, ਮੈਂ ਕਿਹਾ ਗਿਆਨੀ ਜੀ ਉਹ ਤੇ ਮਹਾਰਾਜ ਦਾ ਮੇਨ ਦਰਬਾਰ ਆ, ਵੀ ਤੁਸੀਂ ਜ਼ੋਰ ਲਾ ਕੇ ਅਰਦਾਸ ਕਰਦੇ। ਮੈਂ ਕਿਹਾ ਕਈ ਤੁਹਾਡੀਆਂ ਨਕਲਾਂ ਮਾਰੀ ਜਾਂਦੇ ਵੀ ਪੂਰਾ ਜ਼ੋਰ ਲਾ ਕੇ। ਨਹੀਂ, ਅਰਦਾਸ ਆ ਗਰੀਬੀ। ਕਿਸੇ ਤੋਂ ਮੰਗਣਾ ਹੋਵੇ ਤੇ ਕਿੱਦਾਂ ਮੰਗੀਦਾ ਭਲਾ? ਜਿੱਦਾਂ ਮਹਾਂਪੁਰਖ ਮੰਗਦੇ, ਆਖੋ ਸਤਨਾਮ। ਫੇਰ ਦਿੰਦਾ ਏ, ਦਬਕੇ ਮਾਰ ਕੇ ਥੋੜਾ ਦੇਣਾ। ਉਹ ਤੇ ਮਹਾਰਾਜ ਦਾ ਮੇਨ ਤਖਤ ਆ ਨਾ, ਸਾਡਾ ਦਿਲ ਆ ਹਰਮੰਦਰ, ਉੱਥੇ ਮੇਨ ਅਰਦਾਸ ਅਰਦਾਸੀਆ ਐ ਉਚਲੀ ਸੁਰ ਚ ਕਰਦਾ। ਪਰ ਤੁਸੀਂ ਜਦੋਂ ਵੀ ਅਰਦਾਸ ਕਰਨੀ, ਰੋਣਾ ਵਾ, ਤਰਲੇ ਲੈਣੇ ਬਾਪੂ ਅੱਗੇ, ਵਿਸਰ ਨਾਹੀ ਆਪਣਾ ਗੁਣ ਗਾਵਾਂ, ਨਾਨਕ ਗੁਣ ਗਾਵਾਂ।